ਫੱਤੂਢੀਂਗਾ ਆੜ੍ਹਤੀ ਐਸੋਸੀਏਸ਼ਨ ਨੇ ਤੀਜੇ ਦਿਨ ਵੀ ਹੜਤਾਲ ਜਾਰੀ ਰੱਖੀ। ਫੱਤੂਢੀਂਗਾ ਆੜ੍ਹਤੀ ਐਸੋਸੀਏਸ਼ਨ ਵੱਲੋਂ ਦਾਣਾ ਮੰਡੀ ਫੱਤੂਢੀਂਗਾ ਵਿਖੇ ਤਿੰਨ ਅਕਤੂਬਰ ਦਿਨ ਵੀਰਵਾਰ ਨੂੰ ਵੀ ਅਣਮਿੱਥੇ ਸਮੇਂ ਲਈ ਹੜਤਾਲ ਜਾਰੀ ਰੱਖੀ ਗਈ। ਇਸ ਮੌਕੇ ਫੱਤੂਢੀਂਗਾ ਆੜ੍ਹਤੀ ਐਸੋਸੀਏਸ਼ਨ ਦਾ ਲੇਬਰ ਯੂਨੀਅਨ ਨੇ ਵੀ ਸਮਰਥਨ ਦਿੱਤਾ। ਜ਼ਿਕਰਯੋਗ ਹੈ ਕਿ ਪੰਜਾਬ ਭਰ ਦੀਆਂ ਮੰਡੀਆਂ 'ਚ ਪਹਿਲੀ ਅਕਤੂਬਰ ਤੋਂ ਹੜਤਾਲ ਚੱਲ ਰਹੀ ਹੈ, ਜਿਸ ਨਾਲ ਮੰਡੀਆਂ 'ਚ ਝੋਨਾ ਨਹੀਂ ਖਰੀਦਿਆ ਜਾ ਰਿਹਾ। ਇਸ ਮੌਕੇ ਫੱਤੂਢੀਂਗਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕਰਨ ਗੋਇਲ, ਚੇਅਰਮੈਨ ਯਾਦਵਿੰਦਰ ਸਿੰਘ, ਬਲਦੇਵ ਕਿਸਾਨ ਬੁੜੇਵਾਲ, ਮੰਗਲ ਸਿੰਘ ਮੁੰਡੀ, ਸਤਨਾਮ ਸਿੰਘ ਨੰਬਰਦਾਰ ਸੈਫਲਾਬਾਦ, ਪ੍ਰਧਾਨ ਹੀਰਾ ਸਿੰਘ ਲੇਬਰ ਯੂਨੀਅਨ, ਰਿਵੰਤ ਗੋਇਲ, ਸ਼ੇਲਰ ਐਸੋਸੀਏਸ਼ਨ ਦੇ ਪ੍ਰਧਾਨ ਜੈਪਾਲ ਗੋਇਲ, ਸੁਖਵਿੰਦਰ ਸਿੰਘ ਬਿੱਟੂ, ਜਸਵਿੰਦਰ ਸਿੰਘ ਫੱਤੂਢੀਂਗਾ, ਸੁਰਿੰਦਰ ਸਿੰਘ ਘੁੰਮਣ, ਸ਼ਿੰਦਾ ਆੜ੍ਹਤੀ ਕਿਰਤੀ ਕਿਸਾਨ ਯੂਨੀਅਨ, ਮਨਜੀਤ ਸਿੰਘ ਪੰਡਾਲ ਉੱਚਾ ਆਦਿ ਹਾਜ਼ਰ ਸਨ। ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਵਿਸ਼ੇਸ਼ ਰਿਪੋਰਟ।
ਦਰਸ਼ਕੋ, ਜਿਵੇਂ ਕਿ ਤੁਹਾਨੂੰ ਪਤਾ, ਪੂਰੇ ਪੰਜਾਬ 'ਚ ਵਿਜੇ ਕਾਲੜਾ ਪ੍ਰਧਾਨ ਦੀ ਅਗਵਾਈ 'ਚ ਸਾਰੇ ਹੀ ਮੰਡੀਆਂ ਬੰਦ ਆ। ਤੁਹਾਨੂੰ ਦੋ ਦਿਨ ਅਸੀਂ ਕਪੂਰਥਲਾ ਮੰਡੀਆਂ ਦੌਰਾ ਕਰਾ, ਅੱਜ ਤੀਜੇ ਦਿਨ ਅਸੀਂ ਆਏ ਆ ਫੱਤੂ ਢਿੰਗਾ ਮੰਡੀ। ਇੱਥੇ ਪ੍ਰਧਾਨ ਜੈਪਾਲ ਗੋਇਲ ਜੀ ਬੈਠੇ ਨੇ। ਗੋਇਲ ਸਾਹਿਬ, ਕਿਸ ਤਰ੍ਹਾਂ ਹੜਤਾਲ ਚੱਲ ਰਹੀ ਹੈ ਤੀਜਾ ਦਿਨ ਆ?
ਸਾਡੇ ਜਿਹੜੇ ਫੱਤੂ ਢਿੰਗਾ ਤੇ ਉੱਚਾ ਮੰਡੀ ਦਾ ਸਾਂਝਾ ਫਰੰਟ ਆ, ਤੇ ਦੋਨਾਂ ਨੇ ਪਹਿਲਾਂ ਹੀ ਪ੍ਰਣ ਕਰ ਲਿਆ ਸੀ ਕਿ ਐਤਕੀ ਕੋਈ ਵੀ ਗਿੱਲਾ ਜਾਂ ਹਰਾ ਝੋਨਾ ਮੰਡੀ 'ਚ ਨਹੀਂ ਸਟਾਉਣਾ। ਇਹਨਾਂ ਨੇ ਇੱਕ ਮਹੀਨੇ ਤੋਂ ਐਟੋ ਰਿਕਸ਼ਾ ਰਾਹੀਂ, ਬੈਨਰ ਰਾਹੀਂ, ਪੈਂਪਲੇਟ ਰਾਹੀਂ ਪਿੰਡਾਂ 'ਚ ਰਾਤ ਦਿਨ ਪ੍ਰਚਾਰ ਕੀਤਾ, ਆਪਣੇ ਕੋਲ ਪੈਸੇ ਲਾਏ। ਤੇ ਜਿਹੜੇ ਇਹ ਆੜ੍ਹਤੀਏ ਆ ਫੱਤੂ ਉੱਚਾ ਮੰਡੀ ਦੇ, ਬਹੁਤ ਹੀ ਸੂਝਵਾਨ, ਸੁਲਝੇ ਹੋਏ, ਪੜ੍ਹੇ ਲਿਖੇ, ਅਗਾਂਹ ਵਧੂ ਕਿਸਾਨ। ਇਹਨਾਂ ਦੀ ਸੋਚ ਸੀ ਵੀ ਸਾਡੇ ਇਲਾਕੇ ਦੇ ਵਿੱਚ ਜਿਹੜੀਆਂ ਦੋ ਮੰਡੀਆਂ ਵਾ, ਇਹ 'ਚ ਕੋਈ ਵੀ ਝੋਨਾ ਇਹੋ ਜਿਹਾ ਨਾ ਹੋਵੇ ਜਿਹੜਾ ਸਰਕਾਰ ਦੀ ਰੇਂਜ 'ਚ ਨਾ ਹੋਵੇ।
ਅੱਗੇ ਫੱਤੂ ਢਿੰਗਾ ਮੰਡੀ ਇਦਾਂ ਦੀ ਹੁੰਦੀ ਜਿਹੜੀ ਸਭ ਤੋਂ ਪਹਿਲਾਂ ਝੋਨਾ ਵੇਚਣ ਨੂੰ ਤਿਆਰ ਹੁੰਦੀ ਸ਼ੈਲਰ ਵਾਲੇ ਲੈਣ ਨੂੰ, ਤੇ ਅੱਜ ਫੱਤੂ ਢਿੰਗਾ ਮੰਡੀ ਦਾ ਕਿੱਦਾਂ ਏਕਾ ਹੋ ਗਿਆ?
ਇਹ ਸਮੇਂ ਦੇ ਅਨੁਸਾਰ ਲੋਕਾਂ 'ਚ ਜਾਗਰਤਾ ਆਉਂਦੀ ਆ, ਪੜ੍ਹੇ ਲਿਖੇ ਆ ਤੇ ਸਮਝ ਲੱਗ ਗਈ ਬਈ ਝੋਨਾ ਗਿੱਲਾ ਜਾਂ ਮਾੜਾ ਭਰ ਕੇ ਕਿਸਾਨ ਦਾ ਰੇਟ ਵੀ ਘੱਟ ਮਿਲਦਾ, ਰਾਈਸ ਸ਼ੈਲਰ ਦਾ ਵੀ ਇਹਨਾਂ ਨੇ ਦੇਖਿਆ ਵੀ ਨੁਕਸਾਨ ਬਹੁਤ ਹੋਇਆ ਪਿਛਲੇ ਸਮੇਂ ਦੇ ਵਿੱਚ।
ਜਿੱਦਾਂ ਡੀਸੀ ਸਾਹਿਬ ਵੱਖਰੀਆਂ ਵੱਖਰੀਆਂ ਮੰਡੀਆਂ ਦਾ ਦੌਰਾ ਕਰਦੇ ਪਏ, ਡੀਸੀ ਸਾਹਿਬ ਤਾਂ ਇਹ ਦਬਾਅ ਪਾਉਂਦੇ ਆੜ੍ਹਤੀਏ ਦੇ ਉੱਪਰ ਕਿ ਤੁਸੀਂ ਪਰਚੇਜ ਪਾਓ, ਮੈਂ ਤੁਹਾਡੇ ਨਾਲ ਆ, ਇਹਦੇ ਬਾਰੇ ਕੀ?
ਇਹ ਸਾਡੇ ਆੜ੍ਹਤੀਏ ਦਾ ਪ੍ਰਣ ਵਾ, ਜਿੰਨਾ ਚਿਰ ਪੰਜਾਬ ਦੀ ਬੋਡੀ ਜਾਂ ਪੰਜਾਬ ਦੇ ਜਿਹੜੇ ਪ੍ਰਧਾਨ ਆ ਉਹ ਸਾਨੂੰ ਹੁਕਮ ਨਹੀਂ ਕਰਦੇ, ਇਹਨਾਂ ਨੇ ਓਨਾ ਚਿਰ ਕੋਈ ਮੰਡੀ 'ਚ ਇਹਨਾਂ ਨੇ ਬੋਲੀ ਜਾਂ ਗੌਰਮੈਂਟ ਲਿਖਾਉਣਾ ਨਹੀਂਗਾ। ਇਹ ਪੰਜਾਬ ਦੇ ਜਿਹੜੇ ਆੜ੍ਹਤੀ ਆ ਉਹਦੇ ਨਾਲ ਆ।
ਗੋਇਲ ਸਾਹਿਬ, ਪੰਜਾ- ਜਿਹੜੀ ਇਹ ਪੰਚਾਇਤੀ ਚੋਣਾਂ ਵੀ ਪੰਦਰਾਂ ਤਰੀਕ ਨੂੰ ਆ ਰਹੀਆਂ, ਕੋਈ ਨੁਕਸਾਨ ਹੋਏਗਾ?
ਬਹੁਤ ਨੁਕਸਾਨ ਹੋਊਗਾ। ਲੇਬਰ ਚਾਰ ਵਜੇ ਭੱਜ ਜਾਂਦੀ ਆ, ਕਿਉਂਕਿ ਪਿੰਡਾਂ 'ਚ ਅਖਾੜੇ ਲੱਗਣ ਲੱਗ ਪਏ ਆ ਸ਼ਰਾਬ ਦੇ, ਕੋਈ ਨਸ਼ੇ ਪਾਣੀ ਦੇ।
ਤੇ ਮਾਹੌਲ ਜਿਹੜਾ ਉਹ ਗਰਮਾ ਰਿਹਾ ਦਿਨੋਂ ਦਿਨ, ਤੇ ਮੈਨੂੰ ਐਂ ਲੱਗਦਾ ਵੀ ਝੋਨੇ ਦੇ ਸੀਜ਼ਨ 'ਚ ਬਹੁਤ ਪਰੇਸ਼ਾਨੀ ਆਊ ਲੇਬਰ ਦੀ ਔਰ ਕਿਸਾਨਾਂ
ਗੋਇਲ ਗੋਇਲ ਸਾਹਿਬ, ਇੱਕ ਹੋਰ ਗੱਲ ਹੈ, ਕਿੰਨੇ ਦਿਨ ਤੱਕ ਹੜਤਾਲ ਰਹੇਗੀ? ਤੀਜਾ ਦਿਨ ਹੋ ਚੁੱਕਾ ਅੱਜ।
ਨੂੰ। ਇਹ ਤਾਂ ਸਰਕਾਰ ਦੀ ਮਰਜ਼ੀ ਆ, ਇਹਨਾਂ ਦੀ ਮੰਗਾਂ ਸਰਕਾਰ ਅੱਜ ਮੰਨ ਲਵੇ ਤੇ ਇਹਨਾਂ ਨੇ ਹੜਤਾਲ ਖੋਲ੍ਹ ਦੇਣੀ ਆ। ਇਹਨਾਂ ਦਾ ਤਾਂ ਆਪਣੀ ਜਿਹੜੀ ਮੁਸ਼ਕਲਾਂ ਪਰੇਸ਼ਾਨੀਆਂ ਗੌਰਮੈਂਟ ਰੱਖੀਆਂ ਵਾ, ਉਹਨੂੰ ਹੱਲ ਕਰਨ ਦੇ ਨਾਲ ਆ ਜੋ ਆੜ੍ਹਤ ਵਾ ਇਹ ਜਿਹੜੀ ਚਾਲੀ ਰੁਪਏ ਕੁਇੰਟਲ ਦੇ ਰਹੀ ਹੈ, ਪੰਤਾਲੀ ਅਠਾਸੀ, ਉਹ ਛਿਆਲੀ ਕਰ ਦੇਵੇ। ਲੇਬਰ ਜਿਹੜੀ ਹਰਿਆਣਾ ਦੇ ਮੁਤਾਬਕ ਇਹਨਾਂ ਨੂੰ ਦਿੱਤੀ ਜਾਵੇ। ਤੇ ਬਾਕੀ ਜਿਹੜੀ ਮੁਸ਼ਕਲਾਂ ਹੈਗੀਆਂ ਇਹਨਾਂ ਦੀਆਂ, ਈਪੀਐਫ ਦੀ ਹੈਗੀ ਆ, ਪੰਜਾਹ ਕਰੋੜ ਰੋਕਿਆ ਰੱਖਿਆ, ਇਹਨਾਂ ਦਾ ਕਸੂਰ ਕੋਈ ਨਹੀਂਗਾ, ਕਿਉਂਕਿ ਲੇਬਰ ਹਰ ਵਾਰੀ ਹਰ ਰੋਜ਼ ਨਵੀਂ ਆਉਂਦੀ ਆ, ਇਹਨਾਂ ਦਾ ਲਾਗੂ ਨਹੀਂ ਹੁੰਦਾ ਕਾਨੂੰਨ, ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ। ਉਹ ਸਾਰੀਆਂ ਇਹਨਾਂ ਦੀ ਸਮੱਸਿਆ ਦੀਆਂ ਪਹਿਲ ਦੇ ਆਧਾਰ ਤੇ ਖਤਮ ਕਰੇ ਤੇ ਆਪਣਾ ਹੜਤਾਲ ਖੁੱਲ ਜੂਗੀ।
ਇਸ ਦੇ ਵਿੱਚ ਜ਼ਿਮੀਂਦਾਰ ਵੀ ਤੁਹਾਡਾ ਸਾਥ ਦੇ ਰਹੇ ਆ?
ਬਿਲਕੁਲ ਦੇ ਰਿਹਾ, ਵਿੱਚ ਜ਼ਿਮੀਂਦਾਰ ਬੈਠੇ ਹੋਏ ਸਾਰੇ, ਲੇਬਰ ਬੈਠੀ ਹੋਈ ਆ, ਇਲਾਕੇ ਭਰ ਦੇ ਕਿਸਾਨ ਯੂਨੀਅਨ ਦੇ ਨੁਮਾਇੰਦੇ ਬੈਠੇ ਹੋਏ ਆ।
ਹੁਣ ਤੁਸੀਂ ਪੰਜਾਬ ਆਪਣੇ ਸਰਕਾਰ ਨੂੰ ਕੀ ਆਪਣਾ ਮੈਸੇਜ ਦੇਣਾ ਚਾਹੁੰਦੇ ਹੋ, ਮੰਗ ਰੱਖਦੇ ਹੋ?
ਇਹੀ ਆ ਵੀ ਜੋ ਮੁਸ਼ਕਲਾਂ ਵਾ ਉਹ ਤੁਰੰਤ ਹੱਲ ਕਰੇ, ਜਿਹੜੀ ਪਰੇਸ਼ਾਨੀ ਆ ਰਹੀ ਆ, ਕਟਾਈ ਨਹੀਂ ਹੋ ਰਹੀ, ਤੇ ਅੱਜ ਹੀ ਇਹਨਾਂ ਨੂੰ ਬੁਲਾ ਕੇ ਨੁਮਾਇੰਦਿਆਂ ਨੂੰ ਤੇ ਉਹਨਾਂ ਦੀ ਮੰਗਾਂ ਨੂੰ ਪ੍ਰਵਾਨ ਕਰੇ ਤੇ ਆਪਣਾ ਕੰਮ ਚਾਲੂ ਕਰੇ।
ਧੰਨਵਾਦ ਜੀ।
ਤੇ ਇਹਨਾਂ ਦੀ।
ਮੇਰਾ ਨਾਮ ਯਾਦਵਿੰਦਰ ਸਿੰਘ।
ਠੀਕ ਹੈ।
ਜਿਸ ਤਰ੍ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀ ਕਿ ਸਟ੍ਰਾਈਕ ਚੱਲਦੀ ਪਈ ਹੈ, ਐਰਕਾ ਜ਼ਿਮੀਂਦਾਰ ਵੀ ਸ਼ੈਲ ਐਸੋਸੀਏਸ਼ਨ ਸਾਥ ਦੇ ਰਿਹਾ ਕਿ ਇਹਦੇ ਨਾਲ ਤੁਹਾਡੇ ਝੋਨੇ ਨੂੰ ਕੋਈ ਫਰਕ ਨਹੀਂ, ਸਰਕਾਰ ਦਾ ਕੀ ਸੱਤਾ ਰਹੇਗੀ, ਕਿਉਂ ਖਰਾਬ ਕਰਦੀ?
ਸਰ, ਇਹ ਸਰਕਾਰ ਦੀ ਪਾਲਿਸੀ ਹੈ ਜੀ, ਇਹਦੇ ਪ੍ਰਬੰਧ ਪਹਿਲੋਂ ਕਰਨੇ ਚਾਹੀਦੇ ਆ ਜੀ। ਸੀਜ਼ਨ ਸ਼ੁਰੂ ਹੋ ਗਿਆ, ਮੰਡੀਆਂ ਦੇ ਵਿੱਚ ਝੋਨੇ ਦੀ ਫਸਲ ਆਉਣੀ ਸ਼ੁਰੂ ਹੋ ਗਈ ਹੈ, ਅਜੇ ਤੱਕ ਕੋਈ ਇਸ ਤਰੀਕੇ ਨਾਲ ਕਿਸੇ ਵੀ ਚੰਗੀ ਤਰੀਕੇ ਨਾਲ ਕੋਈ ਪ੍ਰਬੰਧ ਨਹੀਂ ਕੀਤਾ ਗਿਆ। ਆੜ੍ਹਤੀ ਉਹਨਾਂ ਦੀਆਂ ਮੰਗਾਂ ਆ ਕੋਈ ਵੀ ਸੁਣੀਆਂ ਨਹੀਂ ਜਾ ਰਹੀਆਂ। ਦੋ ਦਿਨ ਤਾਂ ਤੀਜਾ ਦਿਨ ਹੋ ਗਿਆ ਧਰਨਾ ਚੱਲਦੇ ਨੂੰ। ਸੇਲਰਾਂ ਵਾਲਿਆਂ ਦੀਆਂ ਕੋਈ ਮੰਗਾਂ ਆ ਜਿਹੜੀਆਂ ਉਹ ਨਹੀਂ ਸੁਣੀਆਂ ਜਾ ਰਹੀਆਂ। ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਯੂਨੀਅਨ ਨਾਲ ਬੈਠ ਕੇ ਇਹਨਾਂ ਦਾ ਹੱਲ ਕੀਤਾ ਜਾਵੇ।
ਯਾਦਵਿੰਦਰ ਜੀ, ਜਿੱਦਾਂ ਤੁਸੀਂ ਦੇਖਦੇ ਹੋ ਆੜ੍ਹਤੀ ਆ ਜਿਹੜਾ ਕਿ ਰੀੜ੍ਹ ਦੀ ਹੱਡੀ ਕਿਹਾ ਜਾਂਦਾ ਵਾ ਆਰਥਿਕ ਤੌਰ ਤੇ, ਸਰਕਾਰ ਇਹਨਾਂ ਵੱਲ ਕਿਉਂ ਧੱਕਾ ਕਰ ਰਹੀ ਹੈ ਇਹਨਾਂ ਨੂੰ?
ਹਾਂਜੀ ਹਾਂਜੀ ਇਹ ਦੇਖੋ ਜੀ, ਸਮੇਂ ਦੇ ਨਾਲ ਕੋਈ ਵੀ ਚੀਜ਼, ਕੋਈ ਕਮਿਸ਼ਨ ਦਾ ਰੇਟ ਹੈ, ਕੁਝ ਵੀ ਹੈ, ਉਹ ਵਾਧਾ ਹੁੰਦਾ ਆ। ਪਰ ਇਹ ਸਰਕਾਰ ਨੇ ਜਦੋਂ ਮੋਦੀ ਸਾਹਿਬ ਨੇ ਕਾਨੂੰਨ ਲਿਆਂਦੇ, ਉਸ ਤੋਂ ਬਾਅਦ ਇਹਨਾਂ ਨੇ ਸਾਡੀ ਆੜ੍ਹਤ ਦੇ ਵਿੱਚ ਵੀ ਕਟੌਤੀ ਕਰ ਦਿੱਤੀ। ਹੋਰ ਵੀ ਲੇਬਰ ਖਰਚਾ ਉਹ ਵਧਣਾ ਚਾਹੀਦਾ ਆ, ਉਹ ਜੋ ਪੂਰੇ ਦੇਸ਼ ਦੇ ਵਿੱਚ ਹਰਿਆਣੇ ਰੇਟ ਚੱਲਦੇ ਆ ਉਹਦੇ ਮੁਤਾਬਕ।
ਪਰ ਤੁਹਾਡੇ ਜਿਹੜੇ ਬਕਾਏ ਕੋਈ ਸਾਲ ਦੇ ਤਾਂ ਹੈ ਨਹੀਂ, ਪਿਛਲੇ ਪੰਜ ਪੰਜ ਛੇ ਛੇ ਸਾਲ ਦੇ ਖੜੇ ਆ, ਪਿਛਲੀਆਂ ਸਰਕਾਰਾਂ ਦੇ ਵਿੱਚ ਤਾਂ ਰੋਲ ਹੈਗਾ।
ਦੇਖੋ, ਇਹ ਤੇ ਸਮੇਂ-ਸਮੇਂ ਤੇ ਜੋ ਜੋ ਵੀ ਸਰਕਾਰਾਂ ਆਉਂਦੀਆਂ ਆ, ਸੈਂਟਰ ਗਵਰਨਮੈਂਟ ਦੇ ਨਾਲ ਤਾਲਮੇਲ ਕਰਕੇ ਇਹਨਾਂ ਨੂੰ ਮੰਗਾਂ ਸਾਡੀਆਂ ਜਿਹੜੀਆਂ ਆ ਉੱਥੇ ਅੱਗੇ ਰੱਖਣੀਆਂ ਚਾਹੀਦੀਆਂ, ਮਨਵਾਉਣੀਆਂ ਚਾਹੀਦੀਆਂ ਆ, ਉਦਮ ਕਰਨਾ ਚਾਹੀਦਾ ਜੀ ਇਸ ਬਾਰੇ।
ਜਿਸ ਤਰ੍ਹਾਂ ਪੰਚਾਇਤੀ ਇਲੈਕਸ਼ਨਾਂ ਆਉਂਦੀਆਂ ਪਈਆਂ ਕਿ ਇਹ ਸੀਐਮ ਭਗਵੰਤ ਸਿੰਘ ਮਾਨ ਦਾ ਕੋਈ ਨਿੱਜੀ ਡਰਾਮਾ ਨਹੀਂ ਹੈਗਾ। ਉੱਧਰੋਂ ਸੈਂਟਰ ਸਰਕਾਰ ਕਹਿੰਦੀ ਇੱਕ ਸੌ ਚਾਲੀ ਕਰੋੜ ਰੁਪਇਆ ਜਿਹੜੇ ਕਿ ਸਰਕਾਰ ਦੇ ਖਾਤੇ ਦੇ ਵਿੱਚ ਪਾ ਪਾ ਦਿੱਤਾ ਗਿਆ ਵਾ, ਇਹਦੇ ਨਾਲ ਸਰਕਾਰ ਕਿਉਂ ਖਰਾਬ ਕਰ
ਬਿਲਕੁਲ ਜੀ, ਇਹ ਤੇ ਇਲੈਕਸ਼ਨ ਬਾਅਦ ਚ ਚਾਹੀਦੀ ਸੀ। ਇਹ ਤੇ ਸੀਜ਼ਨ ਹੈਗਾ ਆ, ਹਰ ਇੱਕ ਜ਼ਿਮੀਦਾਰ, ਕੋਈ ਵੀ ਕਿਸਾਨ ਆ, ਉਹ ਬਿਜੀ ਆ, ਉਹਨੇ ਆਪਣੀ ਫਸਲ ਸਾਂਭਣੀ ਆ, ਛੇ ਮਹੀਨੇ ਤੋਂ ਜਿਹਨੇ ਫਸਲ ਪਾਲੀ ਆ। ਹੁਣ ਉਹ ਟਾਈਮ ਆ ਵੀ ਆਪਾਂ ਮੰਡੀਆਂ ਦੇ ਵਿੱਚ ਜਾ ਕੇ ਫਸਲ ਵੇਚਣੀ ਆ, ਉਧਰੋਂ ਇਲੈਕਸ਼ਨ ਆ ਗਈ ਆ, ਹਰ ਇੱਕ ਬੰਦਾ ਫਸਿਆ ਪਿਆ ਆ, ਉਹਨੇ ਪਿੰਡਾਂ ਦਾ ਮਾਹੌਲ ਆ, ਇਲੈਕਸ਼ਨ ਵੀ ਜ਼ਰੂਰੀ ਆ, ਪਰ ਇਹ ਡਿਲੇ ਚਾਹੀਦੀ ਸੀ, ਦਸੰਬਰ ਜਾਂ ਨਵੰਬਰ ਦੇ ਵਿੱਚ ਇਲੈਕਸ਼ਨ ਚਾਹੀਦੀ।
ਇਹਦੇ ਨਾਲ ਤੇ ਝੋਨੇ ਦਾ ਕੋਈ ਖਬਰ
ਖਪਤ ਇਹ ਆ ਵੀ ਜ਼ਿਮੀਦਾਰਾਂ ਦਾ ਧਿਆਨ ਡਿਵਰਟ ਕਰ ਦਿੱਤਾ ਜੀ।
ਅੱਧੇ ਕੁ ਉੱਧਰ ਹੋ ਗਏ, ਇੱਧਰ ਹੋ ਗਏ, ਵੀ ਕੋਈ ਇਹ ਆਪਣੀ ਆਵਾਜ਼ ਨਾ ਬੁਲੰਦ ਕਰ ਸਕਣ ਮੰਡੀਆਂ ਦੇ ਵਿੱਚ ਬੈਠ ਕੇ।
ਠੀਕ ਹੈ ਜੀ, ਧੰਨਵਾਦ। ਆ ਤੁਹਾਡਾ?
ਹੀਰਾ ਸਿੰਘ ਜੀ।
ਤੁਸੀਂ ਲੇਬਰ ਯੂਨੀਅਨ ਪ੍ਰਧਾਨ ਹੋ ਜੀ?
ਜੀ, ਫੱਤੂਢੀਂਗਾ ਮੰਡੀ ਤੋਂ।
ਠੀਕ ਹੈ ਜੀ। ਫੱਤੂਢੀਂਗਾ ਮੰਡੀ। ਤੁਸੀਂ ਅੱਜ ਹੜਤਾਲ ਤੇ ਬੈਠੇ ਆ, ਨਾਲ ਤੁਹਾਡੇ ਆੜਤੀ ਵੀਰ ਬੈਠੇ ਆ, ਕੀ ਕਾਰਨ ਦੱਸੋ ਜਰਾ ਪ੍ਰੈਸ ਨੂੰ।
ਜੀ। ਸਰ, ਕਾਰਨ ਇਹੀ ਆ ਵੀ ਸਰਕਾਰ ਜਿਹੜੀ ਆ ਉਹ ਆੜਤੀ ਵੀਰਾਂ ਦੀਆਂ ਮੰਗਾਂ ਨਹੀਂ ਮੰਨ ਰਹੀ।
ਠੀਕ ਹੈ ਜੀ, ਤੁਹਾਡੀ ਮੰਗਾਂ ਕੀ ਹੈ ਲੇਬਰ ਯੂਨੀਅਨ ਦੀ?
ਸਾਡੀਆਂ ਮੰਗਾਂ ਨਾਲ ਸਾਡੀਆਂ ਜਿਹੜਾ ਆਪਣਾ ਦੂਜੇ ਸੂਬੇ ਆ ਉਹਨਾਂ ਦੀ ਰੇਟ ਜਿਹੜੇ ਆ ਉਹ ਜ਼ਿਆਦੇ ਆ। ਪੰਜਾਬ ਸੂਬੇ ਪੰਜਾਬ ਉਹਨਾਂ ਉਹਨਾਂ ਦਾ ਉੱਨੀ ਵੀਹ ਰੁਪਏ ਰੇਟ ਆ ਜੀ ਬਾਹਰ ਬਾਹਰਲੇ ਸੂਬਿਆਂ 'ਚ, ਸਾਡਾ ਤਾਂ ਸਾਢੇ ਬਾਰਾਂ ਰੁਪਏ ਰੇਟ ਆ ਜੀ।
ਥੋੜਾ ਸਾਨੂੰ ਡਿਟੇਲ ਚ ਦੱਸੋ ਉੱਥੇ ਕੀ ਰੇਟ ਆ, ਤੁਹਾਡੇ ਕੀ ਰੇਟ ਆ? ਠੀਕ ਹੈ ਜੀ, ਠੀਕ ਹੈ ਜੀ। ਇੰਨਾ ਫਰਕ ਕਿਉਂ ਆ?
ਇਹ ਤਾਂ ਗਵਰਨਮੈਂਟ ਦੀ ਨੀਤੀ ਆ ਜੀ।
ਪਰ ਭਗਵੰਤ ਮਾਨ ਸਰਕਾਰ ਨੇ ਕੱਲ ਦਾ ਤਾਂ ਐਲਾਨ ਕਰ ਦਿੱਤਾ ਕਿ ਇੱਕ ਰੁਪਿਆ ਰੇਟ ਵਧਾ ਦਿੱਤਾ ਗਿਆ ਕੱਲ ਤੋਂ।
ਉਹ ਇੱਕ ਰੁਪਈਆ ਰੇਟ ਮਾਰੇ ਕਾਹਦਾ ਵਧਾਇਆ ਉਹਨੇ? ਉਹ ਦੇਖੋ ਕੁਆਂਟਲ ਦਾ ਵਧਾਇਆ ਉਹਨੇ, ਤੇ ਗੱਟੇ ਤਿੰਨ ਬਣਦੇ ਕੁਆਂਟਲ ਦੇ, ਕੀ ਵਧਿਆ?
ਉਹ ਆਪ ਮਰਸਡੀਆਂ ਝੂਟਦੇ ਆ ਕਿ ਤੁਹਾਨੂੰ ਝੂਟੇ ਸਾਈਕਲ ਤੇ ਦਿੰਦੇ।
ਤੇ ਉਹ ਤੇ ਮਾਰੇ ਸ਼ੋਸ਼ਾ ਆ ਉਹਦਾ, ਕਮੇਡੀ ਬੰਦਾ ਕਮੇਡੀ ਕਰਦਾ ਉਹ।
ਉਹ ਸਰਕਾਰ ਵੀ ਤੁਸੀਂ ਲੋਕਾਂ ਨੇ ਬਣਾਈ ਆ।
ਉਹ ਮਹਾਰਾਜ ਜਦੋਂ ਇਲੈਕਸ਼ਨ ਆਉਂਦੀ ਆ ਉਦੋਂ ਸਾਰੀ ਸਰਕਾਰ ਤੇ ਇੱਕ ਤਰਫ ਬਣਦੀ ਨਹੀਂ। ਉਹ ਤਾਂ ਹੁਣ ਇਲੈਕਸ਼ਨ ਹੋਣੀ ਪਿੰਡਾਂ ਦੇ ਵਿੱਚ ਤੇ ਸਰਪੰਚ ਇੱਕ ਤਰਫਾ ਤਾਂ ਬਣਨਾ ਨਹੀਂ, ਕੋਈ ਕਿਸ ਪਾਰਟੀ ਨਾਲ ਸੰਬੰਧਿਤ ਆ, ਕੋਈ ਕਿਸ ਪਾਰਟੀ ਨਾਲ ਸੰਬੰਧਿਤ ਆ। ਇਲੈਕਸ਼ਨ ਤੇ ਇਹੀ ਆ, ਜੇ ਸਰਬਸੰਮਤੀ ਹੋ ਜਾਏ ਤਾਂ ਫਿਰ ਤਾਂ ਕੋਈ ਸਾਰਾ ਇੱਕ ਪਿੰਡ ਹੋ ਗਿਆ ਇੱਕ ਪਾਸੇ।
ਜਿਹੜਾ ਤੁਹਾਡਾ ਰੇਟ ਜਿਹੜਾ ਇੰਨਾ ਘਟਾਇਆ ਹੋਇਆ ਵਾ, ਇਹ ਪਿੱਛੇ ਚੱਲਦਾ ਰਿਹਾ ਸ਼ੁਰੂ ਤੋਂ ਹੀ?
ਇਹ ਸ਼ੁਰੂ ਤੋਂ ਹੀ ਜੀ ਇੰਨਾ ਧੱਕਾ ਵਾ ਪੰਜਾਬ ਨਾਲ ਜੀ।
ਤੇ ਪਹਿਲਾਂ ਤੁਸੀਂ ਆਵਾਜ਼ ਚੱਕੀ ਕਦੀ?
ਬਾਅਦ ਪਹਿਲਾਂ ਵੀ ਚੱਕੀਆਂ ਜ਼ਰੂਰ ਆਵਾਜ਼ਾਂ ਜੀ।
ਤੇ ਤੁਹਾਨੂੰ ਕੋਈ ਮਿਲਿਆ ਹੱਲ ਹੋਇਆ?
ਨਹੀਂ ਜੀ, ਨਹੀਂ ਕੋਈ ਹੱਲ ਨਹੀਂ ਹੋਇਆ ਜੀ। ਇਹ ਅੱਜ ਜਿਹੜੀ ਆਵਾਜ਼ ਆ ਇਹ ਸਾਡੇ ਆੜਤੀਏ ਵੀਰ ਸਾਡੇ ਨਾਲ ਬੈਠੇ ਆ ਤੇ ਸ਼ੈਲਰ ਮਾਲਕ ਜਿਹੜੇ ਆ ਉਹ ਸਾਡੇ ਨਾਲ ਬੈਠੇ ਆ, ਤੇ ਤਾਂ ਪੰਜਾਬ ਦੀ ਆਵਾਜ਼ ਬੁਲੰਦ ਹੋਣ ਲੱਗੀ ਆ। ਕਿਸਾਨ ਮਜ਼ਦੂਰ ਵੀਰ ਵੀ ਨਾਲ, ਕਿਸਾਨ ਨਾਲ ਆ, ਮਜ਼ਦੂਰ ਵੀਰ ਨਾਲ ਆ।
ਹੁਣ ਤੁਸੀਂ ਹੁਣ ਤੁਸੀਂ ਕੀ ਮੰਗ ਰੱਖਦੇ ਹੋ ਸਰਕਾਰ ਤੋਂ?
ਮੰਗ ਇਹੀ ਆ ਜੀ, ਜੋ ਵੀ ਸਾਡੇ ਆੜਤੀਆਂ ਦੀਆਂ ਮੰਗਾਂ ਵਾ ਉਹਨਾਂ ਦੀਆਂ ਜੋ ਦਾਮੀ ਕਟਾਈ ਆ ਉਹ ਵੀ ਉਹਨਾਂ ਨੂੰ ਪੂਰਾ ਦਿੱਤਾ ਜਾਵੇ।
ਹੂੰ
ਸੈਲਰ ਮਾਲਕ ਜਿਹੜੇ ਆ ਉਹਨਾਂ ਦੀ ਜੇ ਆਪਣਾ ਹੈਗੀ ਹੈ ਜਗ੍ਹਾ ਨਹੀਂ ਗੀ, ਉਹਨਾਂ ਨੂੰ ਜਗ੍ਹਾ ਦਿੱਤੀ ਜਾਵੇ, ਜਗ੍ਹਾ ਹੋਊਗੀ ਤੇ ਆਪਣਾ ਮਾਲ ਲੋਡ।
ਤੁਸੀਂ ਆਪਣੀ ਲੇਬਰ ਯੂਨੀਅਨ ਦੀ ਕੀ ਮੰਗ ਕਰਦੇ ਹੋ?
ਲੇਬਰ ਯੂਨੀਅਨ ਦੀ ਮੰਗ ਜਿਹੜੀ ਆ ਦੂਜੇ ਆਪਣਾ ਦੂਜੇ ਸੂਬੇ ਆ ਉਹਨਾਂ ਨਾਲ ਬਰਾਬਰ ਕੀਤੀ ਜਾਵੇ ਲੇਬਰ।
ਠੀਕ ਹੈ ਜੀ।
ਤੇ ਸਾਡੀਆਂ ਮੰਗਾਂ ਮੰਨੀਆਂ ਜਾਣ।
ਹਾਂਜੀ ਸਰ, ਕੀ ਨਾਂ ਤੁਹਾਡਾ?
ਬਲਦੇਵ ਸਿੰਘ ਬਾਬਾ ਜੀ, ਬੂੜੇਵਾਲ ਦੇ ਜੀ।
ਕਿੱਥੇ ਦੇ ਰਹਿਣ ਵਾਲੇ ਹੋ? ਬਾਬਾ ਜੀ, ਤੁਸੀਂ ਇੱਕ ਜ਼ਮੀਂਦਾਰ ਹੋ, ਅੱਜ ਮੰਡੀਆਂ 'ਚ ਹੜਤਾਲ ਚੱਲ ਰਹੀ ਹੈ, ਤੀਜਾ ਦਿਨ ਹੋ ਗਿਆ, ਤੇ ਫਸਲ ਵੇਚਣ 'ਚ ਦਿੱਕਤ ਆ ਰਹੀ ਤੁਹਾਨੂੰ?
ਬਹੁਤ ਜੀ, ਬਹੁਤ ਦਿੱਕਤ। ਅਸੀਂ ਸਾਨੂੰ ਸੋਚਾਂ ਹੋ ਜਾਂਦੀਆਂ ਰਾਤ ਨੂੰ ਵੀ ਕੀ ਕਰਾਂਗੇ, ਜ਼ਿਮੀਂਦਾਰ ਅਸੀਂ। ਹਾਂ,
ਤੇ ਫਿਰ ਤੁਹਾਡਾ ਰੋਸ ਕਿਹਦੇ ਨਾਲ, ਆੜ੍ਹਤੀਆਂ ਨਾਲ ਕਿ ਸਰਕਾਰ ਨਾਲ?
ਨਹੀਂ, ਸਰਕਾਰ ਨਾਲ ਸਾਡਾ ਰੋਸ।
ਤੇ ਜਿਹੜੀ ਹੜਤਾਲ ਚੱਲ ਰਹੀ ਹੈ ਇਹਦਾ ਪਤਾ ਕੋਈ ਨਹੀਂ ਕਦੋਂ ਤੱਕ ਚੱਲਣੀ ਆ, ਤੇ ਫਿਰ ਤੁਹਾਡੀਆਂ ਫਸਲਾਂ ਵਿਕ ਨਹੀਂ ਰਹੀਆਂ, ਤੇ ਕੀ ਕਰੋਗੇ ਤੁਸੀਂ?
ਹਾਂਜੀ, ਕਰਨਾ ਕੀ ਹੈ ਜੀ, ਹੁਣ ਆ ਬਿਪਤਾ ਬਣੀ ਹੋਈ ਆ, ਅਸੀਂ ਕਦੇ ਇੱਥੇ ਬਹਿੰਦੇ ਆ, ਕਦੇ ਖੱਤਿਆਂ 'ਚ ਜਾਂਦੇ ਆ, ਹਨਾ, ਤੇ ਬਹੁਤ ਔਖਾ ਜ਼ਿਮੀਂਦਾਰ ਨੂੰ। ਹਾਂ,
ਕੀ ਮੰਗ ਰੱਖਦੇ ਹੋ ਤੁਸੀਂ ਸਰਕਾਰ ਤੋਂ?
ਬਸ ਛੇਤੀ ਹੜਤਾਲ ਮੰਗਾਂ ਮੰਨੀਆਂ ਜਾਣ ਤੇ ਸਾਡੀਆਂ ਫਸਲਾਂ ਚੱਕੀਆਂ ਜਾਣ, ਬਸ ਇਹੋ ਮੰਗ ਆ, ਹੋਰ ਸਾਡੀ ਕੀ ਮੰਗ ਆ ਜੀ।
ਤੇ ਪਿੰਡਾਂ 'ਚ ਤੁਸੀਂ ਰਹਿਣ ਵਾਲੇ ਹੋ, ਪੰਚਾਇਤੀ ਚੋਣਾਂ ਆ ਰਹੀਆਂ ਵਾ, ਕਿਸ ਤਰ੍ਹਾਂ ਮਾਹੌਲ ਆ? ਨੁਕਸਾਨ ਹੋਏਗਾ ਸਰਕਾਰ ਨੂੰ ਕਿ ਫਾਇਦਾ ਹੋਏਗਾ ਹੜਤਾਲ ਦਾ?
ਨਹੀਂ ਜੀ, ਨੁਕਸਾਨ ਹੀ ਆ। ਉਧਰ ਹੁਣ ਰੁੱਝੇ ਹੋਏ ਆ ਲੋਕ, ਕਿਸੇ ਨੇ ਜਾਣਾ ਵੋਟ ਪਾਉਣ, ਕਈ ਉਧਰ ਰਹਿ ਜਾਣਗੇ ਵਿਚਾਰਿਆਂ ਦਾ। ਹਾਂ ਹਾਂ।
ਠੀਕ ਹੈ ਜੀ।